ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 4:45 ਤੇ ਮੀਂਹ ਕਾਫੀ ਪੈ ਰਿਹਾ, ਕੱਲ੍ਹ ਦਾ ਹੀ ਹਟਦਾ ਹੀ ਨਹੀਂ ਹੈਗਾ ਮੀਂਹ। ਤੇ ਰਚਵਾਂ ਪੈ ਰਿਹਾ ਆ ਤੇ ਕੋਠੇ ਲੱਗ ਪਏ ਚੋਣ ਸਾਡੇ। ਹਜੇ ਫਰਸ਼ ਆ, ਪਤਾ ਨਹੀਂ ਕਿੱਦਾਂ ਇਹ ਜਾਂ ਕੀੜੀਆਂ ਕੂੜੀਆਂ ਨੇ ਜਾਂ ਕਾਸੇ ਨੇ ਤੇੜਾਂ ਜਿਹੀਆਂ ਕੀਤੀਆਂ ਹੋਈਆਂ। ਇੱਥੋਂ ਥੋੜ੍ਹਾ ਜਿਹਾ ਡਿੱਗਿਆ ਪਾਣੀ, ਮਾੜਾ ਜਿਹਾ ਬੂੰਦ ਜਿਹੀ। ਹੁਣ ਤਾਂ ਉੱਦਾਂ ਨਹੀਂ ਡਿੱਗਿਆ, ਸ਼ਾਇਦ ਬੰਦ ਹੀ ਹੋ ਜਾਵੇ। ਸਮਰ ਦੇ ਪਾਪਾ ਗਏ ਆ ਕੋਠੇ ਤੇ ਦੇਖਣ, ਕਹਿੰਦੇ ਸੀ ਪਾਣੀ ਮਾੜਾ ਜਿਹਾ ਖੜ੍ਹਾ ਆ ਤੇ ਉਹ ਕੱਢ ਲਵਾਂਗੇ ਬਾਹਰ ਨੂੰ। ਤੇ ਉੱਧਰਲਾ ਅੰਦਰ ਦੋ ਥਾਂ ਚੋਣ ਲੱਗਾ ਆ। ਤੇ ਮੀਂਹ ਦੇਖੋ, ਵਿੱਚ ਹੀ ਤੇਜ਼ ਹੋਈ ਜਾਂਦਾ, ਵਿੱਚ ਹੀ ਰਚਵਾਂ ਪਈ ਜਾਂਦਾ ਆ ਤੇ ਬਹੁਤ ਜ਼ਿਆਦਾ ਹਨਾ ਨੁਕਸਾਨ ਆ। ਤੇ ਚਲੋ ਮੌਸਮ ਤਾਂ ਠੰਡਾ ਹੋ ਜਾਂਦਾ, ਪਰ ਠੰਡੇ ਮੌਸਮ ਨੂੰ ਕੀ ਕਰਨਾ ਹਨਾ, ਵੀ ਜਿਹੜਾ ਇੰਨਾ ਲੋਕਾਂ ਦਾ ਨੁਕਸਾਨ ਹੁੰਦਾ, ਪਾਣੀ ਆਈ ਜਾਂਦਾ, ਘਰ ਡਿੱਗੀ ਜਾਂਦੇ, ਉਹ ਬਹੁਤ ਔਖਾ ਆ। ਇਹਦੇ ਨਾਲੋਂ ਗਰਮੀ ਬੰਦਾ ਸਹਿ ਲੈਂਦਾ ਹਨਾ, ਪਰ ਇੱਦਾਂ ਦੇ ਨੁਕਸਾਨ ਕਿੱਥੇ ਪੂਰੇ ਹੁੰਦੇ ਆ। ਤੇ ਆਹ ਦੇਖੋ, ਇੱਧਰਲੇ ਪਾਸੇ ਆਹ ਇੱਕ ਬਾਲਾ ਆ, ਇੱਥੇ ਥੱਲੇ ਰੱਖਿਆ ਆ ਡੋਂਗਾ ਜਿਹਾ, ਤੇ ਬੰਦ ਹੋ ਗਿਆ ਮੈਨੂੰ ਲੱਗਦਾ ਹੁਣ। ਹਾਂ ਪਾਪਾ ਪੁੱਤ ਮੀਂਹ 'ਚ ਆ, ਮੀਂਹ 'ਚ ਗਏ ਆ ਕੋਠੇ ਤੇ, ਤੇ ਕੱਪੜੇ ਸਾਰੇ ਸੁੱਕਣੇ ਏਦਾਂ ਪਾਏ ਹੋਏ ਆ ਅਸੀਂ। ਤੇ ਥੱਪੜ ਨਾ ਖਾ ਲਈਂ, ਮੀਂਹ ਪੈਂਦਾ ਆ, ਰੋਈ ਜਾ। ਆਹ ਦੇ ਆ ਗਏ ਪਾਪਾ, ਉਹ ਬਾਥਰੂਮ ਗਏ ਆ। ਬੂੰਦਾ ਬਾਂਦੀ ਚੱਲ ਰਹੀ ਆ ਜੀ। ਆਪਾਂ ਪਾ ਲਿਆ ਖਲਾਰਾ ਤੇ ਉਧਰ ਬੈੱਡ ਤੋਂ ਚੋਂਦਾ ਪਿਆ ਆ ਤੇ ਨਾਲੇ ਬੈੱਡ ਦੇ ਥੱਲੇ ਹਨਾ ਕੂੜਾ ਬਹੁਤ ਗਿਆ ਹੋਇਆ ਆ, ਕਾਗਜ਼ ਕੂਗਜ਼ ਉੜ ਉੜ ਕੇ ਗਏ ਆ। ਤੇ ਸਾਰਾ ਸਮਾਨ ਹਨਾ ਬੈੱਡਾਂ ਚੋਂ ਕੱਢ ਲਿਆ ਆ ਤੇ ਬੈੱਡ ਇੱਧਰਲੇ ਖੂੰਜੇ 'ਚ ਲਗਾ ਲਾਂਗੇ ਅਸੀਂ। ਤੇ ਇੱਧਰਲਾ ਬੈੱਡ ਖਾਲੀ ਕਰ ਲਿਆ, ਉੱਧਰਲਾ ਵੀ ਹੋ ਗਿਆ ਆ। ਤੇ ਬਸ ਇਹਨਾਂ ਦੇ ਪੇਚ ਪੂਚ ਖੋਲ੍ਹ ਕੇ ਇੱਧਰ ਨੂੰ ਕਰਾਂਗੇ। ਆਹ ਦੇਖੋ, ਇੱਥੋਂ ਚੋਣ ਕਿੰਨਾ ਲੱਗਾ ਆ ਤੇ ਫਿਰ ਸਾਨੂੰ ਵੀ ਔਖਾ ਹੋ ਜਾਣਾ ਸੀ ਰਾਤ ਨੂੰ। ਉਹ ਤਿੰਨ ਬਾਲੇ ਲੱਗ ਪਏ ਚੋਣ। ਤੇ ਦੇਖ ਲਓ, ਕੋਠੇ ਤੇ ਫਰਸ਼ ਪਿਓ ਆ, ਤਾਂ ਵੀ ਪਤਾ ਨਹੀਂ ਕਿੱਦਾਂ ਚੋਣ ਲੱਗ ਪਏ। ਇੱਧਰ ਨੂੰ ਪਾਣੀ ਖੜਦਾ, ਪਤਾ ਨਹੀਂ ਕਾਹਤੇ। ਇਹ ਕੱਢ ਕੇ ਵੀ ਆਏ ਸੀ, ਤਾਂ ਵੀ ਜ਼ਿਆਦਾ ਹੋ ਗਿਆ। ਮੀਂਹ ਵੀ ਹਟਣ ਦਾ ਨਾਂ ਨਹੀਂ ਲੈਂਦਾ। ਇਹਦੇ ਖਿਲੌਣੇ ਸਮਰ ਦੇ ਪਏ ਸੀਗੇ, ਜਦੋਂ ਮਤਲਬ ਇਹਦਾ ਪ੍ਰੋਗਰਾਮ ਕੀਤਾ ਸੀ ਨਾ ਅਸੀਂ, ਉਦੋਂ ਸਾਰੇ ਆਏ ਸੀ। ਕੀ?
ਕੱਲ੍ਹ ਨੂੰ ਇਹਦੇ ਸਾਹਮਣੇ ਦੇ।
ਹਾਂਜੀ, ਲਓ ਜੀ, ਬੈੱਡ ਲਾ ਲਿਆ ਇੱਧਰ ਨੂੰ ਤੇ ਹੁਣ ਕੱਪੜਿਆਂ ਦਾ ਬਹੁਤ ਖਲਾਰ ਆ, ਉਹ ਚੱਕਦੇ ਪਏ ਆ ਹੌਲੀ ਹੌਲੀ। ਤੇ
ਦਰਵਾਜ਼ੇ ਦੇ ਸਾਹਮਣੇ ਲਾ ਲਿਆ ਬੈੱਡ।
ਦੇਖਦੇ ਹਾਂ ਕਿੱਦਾਂ ਸੈਟਿੰਗ।
ਇੱਧਰ ਲਾ ਤੇ ਸੋਫੇ। ਉੱਪਰੋਂ ਪਾਣੀ ਆ ਰਿਹਾ ਜੀ, ਤਾਂ ਸੋਫਾ ਹਜੇ ਉੱਧਰ ਹੀ ਰਹਿਣ ਤਾ, ਲਾਇਆ ਨਹੀਂ। ਖਲਾਰਾ ਹੀ ਬਹੁਤ ਪੈ ਜਾਂਦਾ ਬੈੱਡ ਚੋਂ ਕੱਪੜੇ ਕੱਢ ਲਓ ਤਾਂ।
ਰੱਖਣ ਵਾਲੇ ਆ ਮੋਟੇ, ਹਜੇ ਕਿੱਥੇ ਇਹ ਪੈਣੇ ਆ।
ਬੰਨ੍ਹ ਲਾ ਨਾ ਇੱਕ ਗਠੜੀ ਚ ਇਹਨੂੰ ਵੀ।
ਕਹਿੰਦੀ ਇੱਕ ਗਠੜੀ ਚ ਬੰਨ੍ਹਣ ਵਾਲੇ ਆ। ਸ਼ਾਲ, ਕੋਟੀਆਂ, ਸਾਡੇ ਆਹ ਪਜਾਮਾ ਮੋਟਾ। ਐਵੇਂ ਲਈਆਂ 50-50।
ਮੀਂਹ ਨਹੀਂ ਹਟਦਾ, ਫੇਰ ਸ਼ੁਰੂ ਹੋ ਗਿਆ ਹੁਣ ਪੈਣਾ।
ਹਾਂਜੀ, ਲਓ ਜੀ, ਟਾਈਮ 9 ਵੱਜ ਗਏ ਤੇ ਬੈੱਡ ਤਾਂ ਆਪਾਂ ਲਾ ਲਿਆ ਸੀਗਾ ਇੱਧਰ ਨੂੰ, ਤੇ ਹਜੇ ਨਾ ਉੱਥੋਂ ਚੋ ਰਿਹਾ ਆ ਕੋਠਾ, ਤੇ ਤਾਂ ਕਰਕੇ ਹਨਾ ਸੋਫਾ ਜਿਹੜਾ ਇੱਦਾਂ ਹੀ ਲਾਇਆ ਹੋਇਆ ਆ। ਤੇ ਬਾਕੀ ਆਪਾਂ ਸੈਟਿੰਗ ਹਜੇ ਥੋੜ੍ਹੀ ਜਿਹੀ ਹੋਰ ਕਰਨੀ ਆ ਇੱਧਰ ਨੂੰ, ਦੇਖਦੇ ਆ ਸੋਫੇ ਵਗੈਰਾ ਕਿੱਦਾਂ ਸੈੱਟ ਆਉਂਦੇ ਆ। ਤੇ ਹਜੇ ਉੱਥੋਂ ਕਾਫੀ ਜ਼ਿਆਦਾ ਗਿੱਲਾ ਹੋਇਆ ਥੱਲਿਓਂ, ਤੇ ਤਿੰਨ ਚਾਰ ਬਾਲੇ ਜਿਹੜੇ ਉਹ ਚੋਣ ਲੱਗ ਪਏ ਆ। ਤੇ ਬਾਕੀ ਹੁਣ ਅਸੀਂ ਖਾਣ ਲੱਗੇ ਸੀਗੇ ਰੋਟੀ, ਤੇ ਮੈਂ ਅੱਜ ਬਣਾਈ ਸੀਗੀ ਜੀ ਆਹ ਵੱਡ ਛੋਲੇ ਜੇ। ਅਸੀਂ ਕਦੀ ਬਣਾਏ ਨਹੀਂ, ਮੈਂ ਤਾਂ ਮੈਨੂੰ ਜ਼ਿਆਦਾ ਹਨਾ ਇਹਨਾਂ ਬਣਾਉਣ ਦਾ ਪਤਾ ਜਿਹਾ ਨਹੀਂ ਹੈਗਾ। ਵੈਸੇ ਤਾਂ ਠੀਕ ਐਦਾਂ ਦੇ ਹੀ ਹੁੰਦੇ ਰਸਮੇ ਜੇ ਹਨਾ। ਤੇ ਸਮਰ ਜਾਣ ਜਾਣ ਕੇ ਹੁਣ ਥੱਲੇ ਉਤਰੀ ਜਾਂਦਾ ਆ, ਤੇ ਬਾਹਰ ਮੀਂਹ ਹਜੇ ਪੈ ਰਿਹਾ ਕਾਫੀ। ਆਹੋ, ਕਿਣਮਣ ਕਿਣਮਣ ਜਿਹੀ ਹੋ ਰਹੀ ਆ ਹਜੇ। ਓਏ ਨੰਗੇ ਪੈਰੀਂ ਇੱਦੇ ਤੂੰ ਉੱਤੇ ਚੜ੍ਹ ਜਾਣਾ ਆ। ਹਾਂਜੀ, ਲਓ ਜੀ, ਟਾਈਮ ਹੋ ਗਿਆ ਸਵੇਰ ਦੇ 7:30 ਤੇ ਕਮਰਾ ਸਾਡਾ ਸਾਰਾ ਹੀ ਲੱਗ ਪਿਆ ਜੀ ਚੋਣ। ਬਸ ਆ ਬੈੱਡ ਦੇ ਉੱਪਰ ਵੀ ਆ ਗਿਆ ਆ, ਇੱਧਰ ਆ ਪਤੀਲੀ ਰੱਖੀ ਆ ਤੇ ਆਹ ਰੱਖਿਆ ਸੀ ਵਾਲਪੇਪਰ ਜਿਹਾ ਆ, ਇੱਥੇ ਲੱਗ ਪਿਆ ਹੁਣ ਚੋਣ, ਆਹ ਵਾਲੇ ਤੇ ਆ ਗਿਆ ਆ। ਪਹਿਲਾਂ ਗਮਲੇ ਦੋ ਚੋਂਦੇ ਸੀਗੇ, ਆਹ ਛੇ ਛੇ ਬਾਲੇ, ਸੱਤ ਸੱਤ ਚੋਣ ਲੱਗੇ ਆ, ਅੱਗੇ ਤੋਂ ਅੱਗੇ ਵਧੀ ਜਾਂਦਾ। ਹੁਣ ਆਹ ਬਾਲੇ ਤੇ ਆਉਣਾ, ਉਹਦੇ ਸਾਰਾ ਹੀ ਗਿੱਲਾ ਹੋਇਆ ਬਾਲਾ। ਉੱਧਰਲਾ ਅੰਦਰ ਵੀ ਇੱਦਾਂ ਹੀ ਆ। ਤੇ ਮੀਂਹ ਵੀ ਨਹੀਂ ਬੰਦ ਹੋਇਆ, ਮੀਂਹ ਦੇਖੋ, ਪਰਸੋਂ ਦਾ ਪੈ ਰਿਹਾ ਮੀਂਹ, ਸਾਰੇ ਹੀ ਆ ਇਹ।
ਮੀਂਹ ਨੇ ਪਤਾ ਨਹੀਂ ਕੀ ਹਿਸਾਬ ਕਰਨਾ ਆ। ਘਟਦਾ ਥੋੜ੍ਹੀ ਆ ਬੱਦਲ ਪਰਸੋਂ ਦਾ। ਰਸੋਈ ਬਚੀ ਆ?
ਉਹ ਸੀ ਖੂੰਜਾ, ਹੁਣ ਹਟ ਗਿਆ। ਓਦਾਂ ਉੱਥੇ ਦੇਖ ਲਿਓ ਕੋਠੇ ਤੇ, ਆਹ ਵੀ ਹੈਗਾ ਇੱਕ ਬਾਲਣੀ ਮਾੜਾ ਜਿਹਾ।
ਥੋੜ੍ਹਾ ਹੀ ਆ।
ਰਸੋਈ ਦਾ ਤਾਂ ਚਲੋ ਬੰਦਾ ਭਾਂਡੇ ਚੱਕ ਕੇ ਬਾਅਦ ਚ ਧੋ ਲੈਂਦਾ ਹਨਾ, ਤੇ ਜਿਹੜਾ ਕਮਰਿਆਂ 'ਚ ਗੱਦੇ ਹੋ ਗਏ, ਸਮਾਨ ਹੋ ਗਿਆ, ਉਹ ਸਾਰਾ ਖਰਾਬ ਹੁੰਦਾ ਆ। ਤੇ ਹੁਣ ਸਾਡੇ ਬੈੱਡ ਤੋਂ ਵੀ ਲੱਗ ਬੈਠਣ ਨੂੰ ਵੀ ਨਹੀਂ ਜਗ੍ਹਾ ਸਾਡੇ ਘਰ 'ਚ ਹੁਣ। ਬਸ ਇੱਕ ਖੂੰਜੇ ਤੇ ਮੰਜਾ ਲਾਇਆ ਆ, ਉੱਥੇ ਤੰਨੂ ਬੈਠਾ ਆ ਤੇ ਉੱਧਰ ਵੀ ਖੂੰਜੇ ਜਿਹੇ 'ਚ ਲੱਗ ਕੇ ਬੈਠੇ ਆ। ਤੇ ਅਸੀਂ ਹਜੇ ਇੱਦਾਂ ਘੁੰਮੀ ਜਾਂਦੇ ਆ, ਮੈਂ ਤਾਂ ਮੰਮੀ, ਮੰਮੀ ਹੁਣ ਦੁੱਧ ਲੈਣ ਗਈ ਆ।
ਕੀ ਹੋਇਆ ਓਏ? ਕੀ ਹੋਇਆ? ਛੁਰੀ ਆ ਗਈ ਜੀ? ਠੀਕ ਆ, ਠੀਕ ਆ, ਦੇਖ ਲਓ, ਦੇਖ ਲਓ। ਆਹ ਹੋਇਆ ਸਾਈਡਾਂ ਸਾਈਡਾਂ ਤੇ ਪਾਣੀ ਖੜਦਾ ਇੱਥੇ। ਨਾਲ ਨਾਲ ਉਹੀ ਚੱਲਦਾ, ਉਹ ਵੀ ਵਿਚਾਰੇ ਲੱਗੇ। ਆਹ ਟੋਏ ਪਏ ਆ। ਹਾਂ, ਇਹਨਾਂ ਰਾਹੀਂ ਪਾਣੀ ਜਾ ਰਿਹਾ। ਹਾਂ, ਖੜਦਾ ਨਾ ਪਾਣੀ ਇੱਥੇ, ਢਾਲ ਆ ਇੱਧਰ ਨੂੰ, ਇੱਥੇ ਸਾਲਾ ਖੜਦਾ ਵੀ ਆ, ਨਿਕਲਦਾ ਨਹੀਂ। ਇਹ ਥੱਲੇ ਜਾ ਰਿਹਾ ਆ। ਇੱਧਰ ਓਏ ਆ, ਕੱਚਾ ਆ, ਪੈਰ ਖੱਬੇ। ਆਹੋ। ਸੀਮੈਂਟ ਨੇ ਮੀਂਹ ਚ ਕੰਮ ਨਹੀਂ ਨਾ ਕਰਨਾ। ਸੀਮੈਂਟ ਤਾਂ ਪਿਆ ਘਰੇ ਵੀ। ਹਾਂ, ਟੋਆ ਵੀ ਕਿੱਡਾ। ਹਾਂ, ਹਾਂ।
ਬੁਰਾ ਹਾਲ ਹੀ ਹੈ। ਇਹ ਤਾਂ ਘਟਣ ਦਾ ਨਾਂ ਹੈ ਇਸ ਪਾਸੇ।
ਹਾਂਜੀ, ਲਓ ਜੀ, ਟਾਈਮ ਹੋ ਗਿਆ 5:15 ਤੇ ਮੀਂਹ ਹਟ ਗਿਆ ਸੀਗਾ ਹੁਣ। ਤੇ ਆਪਾਂ ਨਾ ਇੱਥੋਂ ਸਾਰੇ ਪੋਚਾ ਵਗੈਰਾ ਲਗਾਇਆ ਹੋਇਆ, ਪਰ ਹਜੇ ਨਾ ਕਾਫੀ ਜ਼ਿਆਦਾ ਗਿੱਲਾ ਗਿੱਲਾ ਜਿਹਾ ਆ ਥੱਲਿਓਂ। ਤੇ ਆਹ ਮੈਂ ਟੇਬਲ ਰੱਖਿਆ ਸੀਗਾ, ਪ੍ਰੈਸ ਕਰਨਾ ਸੀ, ਸੂਟ ਮੈਂ ਦੇਣਾ ਸੀਗਾ, ਇੱਕ ਆਇਆ ਸੀ ਜਿਹੜਾ। ਤੇ ਇੱਧਰ ਮੈਂ ਸਾਡਾ ਨਾ ਇੱਧਰਲਾ ਗੱਦਾ ਆਹ ਵਾਲਾ, ਇਹ ਥੋੜ੍ਹਾ ਜਿਹਾ ਉੱਪਰੋਂ ਕੱਪੜਾ ਜਿਹਾ ਜਿੱਦਾਂ ਗਿੱਲਾ ਹੋਇਆ ਸੀ, ਤੇ ਉਹ ਫਿਰ ਨਾ ਥੋੜ੍ਹਾ ਥੋੜ੍ਹਾ ਧੁੱਪ ਜਿਹੀ ਇੱਦਾਂ ਸੇਕ ਜਿਹਾ ਹੋ ਗਿਆ ਮਾੜਾ ਮਾੜਾ ਬਾਹਰ ਮੌਸਮ, ਤੇ ਉਹ ਫਿਰ ਮੈਂ ਬਾਹਰ ਪਾ ਤਾ ਸੀ ਸੁੱਕਣੇ, ਤੇ ਇਹ ਸੁੱਕ ਗਿਆ ਸੀ। ਫਿਰ ਅਸੀਂ ਚਾਦਰ ਵਿਛਾ ਲਈ ਸੀਗੀ, ਬੈਠਣ ਨੂੰ ਜਗ੍ਹਾ ਹੈ ਨਹੀਂ ਸੀ ਕਿਸੇ ਪਾਸੇ ਵੀ, ਤਾਂ ਕਰਕੇ ਤੇ ਚਾਦਰ ਆਪਾਂ ਵਿਛਾ ਲਈ ਸੀ। ਤੇ ਬਾਹਰ ਸੋਫੇ ਵਗੈਰਾ ਕੱਢੇ ਆ, ਸੋਫਿਆਂ ਦੇ ਨਾ ਇੱਕ ਇੱਕ ਪਾਸੇ ਜਿੱਦਾਂ ਆਹ ਹੁੰਦੇ ਆ, ਇਹ ਗਿੱਲੇ ਹੋ ਗਏ ਸੀਗੇ। ਤੇ ਇੱਧਰਲੇ ਕਮਰੇ ਦੇ, ਦੂਜੇ ਕਮਰੇ ਦੇ ਵੀ ਗੱਦੇ ਆਪਾਂ ਬਾਹਰ ਪਾਏ ਹੋਏ ਆ, ਇਹ ਵੀ ਹੁਣ ਆਪਾਂ ਰੱਖਾਂਗੇ। ਤੇ ਤਰਪਾਲ ਵੀ ਇੱਧਰ ਸੁੱਕਣੀ ਪਾ ਸੀਗੀ। ਤੇ ਉਹ ਚੁੱਲ੍ਹਾ ਸਾਡਾ ਸੁੱਕਦਾ ਹੀ ਨਹੀਂ, ਕਿਉਂਕਿ ਨਵਾਂ ਬਣਾਇਆ ਸੀ ਨਾ, ਕਾਫੀ ਜ਼ਿਆਦਾ ਗਿੱਲਾ ਆ। ਤੇ ਉਹ ਜਿੱਦਣ ਦਾ ਇਹ ਬਣਾਇਆ, ਉੱਦਣ ਦਾ ਹੀ ਮਤਲਬ ਮੀਂਹ ਪਈ ਜਾਂਦਾ ਆ। ਤੇ ਬਾਕੀ ਹਜੇ ਥੋੜ੍ਹਾ ਜਿਹਾ ਖਲਾਰਾ ਰਹਿੰਦਾ ਚੱਕਣ ਵਾਲਾ, ਹੁਣ ਮੇਰੇ ਤੋਂ ਚੱਕ ਨਹੀਂ ਹੋਣਾ ਇਕੱਲੀ ਤੋਂ। ਤੇ ਹੁਣ ਮੰਮੀ ਗਈ ਆ ਜੀ ਦੁਕਾਨ ਨੂੰ, ਨਾਲੇ ਤਾਂ ਸੂਟ ਫੜਾਉਣਾ ਸੀਗਾ, ਰਾਹ 'ਚ ਹੀ ਸੀ ਉਹਨਾਂ ਦਾ ਘਰ, ਤੇ ਨਾਲੇ ਸੂਟ ਫੜਾਉਣਾ ਸੀ, ਤੇ ਨਾਲੇ ਮੰਮੀ ਕਹਿੰਦੀ ਚੱਲ ਮੈਂ ਨਾ ਦਾਲ ਦੂਲ ਲੈ ਆਉਂਦੀ ਆ, ਵੀ ਬਣਾ ਲਈਏ ਆਪਾਂ। ਤੇ ਭਾਂਡੇ ਵਗੈਰਾ ਧੋਂਦੀ ਆ, ਤੇ ਬਹੁਤ ਜ਼ਿਆਦਾ ਖਲਾਰਾ ਜਿਹਾ ਜਿਹੜਾ ਹੈ ਨਾ ਪਿਆ ਹੋਇਆ ਵਾ, ਹੌਲੀ ਹੌਲੀ ਹੁਣ ਸੋਧ ਹੋਣਾ ਸਾਰਾ ਕੁਛ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਕੀੜੀਆਂ ਨਾਲੇ ਆਪਾਂ ਕਰਦੇ ਹਾਂ ਜੀ ਗੈਸ ਵਗੈਰਾ ਸਾਫ਼, ਤੇ ਨਾਲੇ ਧੋ ਲੈਂਦੇ ਹਾਂ ਭਾਂਡੇ। ਫਿਰ ਨਾ ਸਾਡਾ ਇੱਕ ਗੈਸ ਮੁੱਕਣ ਵਾਲਾ ਆ, ਤੇ ਉਹ ਹੁਣ ਮੈਂ ਕਿਹਾ ਦੇਖਦੇ ਹਾਂ ਚੁੱਲ੍ਹੇ 'ਤੇ ਹੀ ਹੈ ਨਾ ਉਹ ਰੱਖ ਲੈਂਦੇ ਹਾਂ ਦਾਲ, ਕੁੱਕਰ ਨੂੰ ਮਿੱਟੀ ਜਿਹੀ ਲਾ ਲੈਂਦੇ ਹਾਂ, ਚੁੱਲ੍ਹੇ 'ਤੇ ਰੱਖ ਲੈਂਦੇ ਦਾਲ। ਤੇ ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ। ਚੁੱਲ੍ਹਾ ਥੋੜ੍ਹਾ ਬਾਹਰ ਜਿਹੇ ਨੂੰ ਕੱਢ ਕੇ ਇੱਥੇ ਕੁ ਬਾਲ ਲੈਂਦੇ ਹਾਂ, ਕਿਉਂਕਿ ਉਹ ਅੰਦਰ ਨੂੰ ਉੱਥੇ ਫਿਰ ਸਮਾਨ ਸਮੂਨ ਜਿਹਾ ਪਿਆ ਤਾਂ ਕਰਕੇ। ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਰੱਬਾ ਹੁਣ ਨਾ ਮੀਂਹ ਪਾਵੀਂ, ਹਜੇ ਵੀ ਬੱਦਲ ਹਾਂਜੀ ਦੇਖੋ ਕਿੱਦਾਂ ਘੁਲਿਆ ਪਿਆ ਆ। ਤੇ ਜੇ ਮੀਂਹ ਆ ਗਿਆ ਸਾਡਾ ਔਖਾ ਹੋ ਜਾਣਾ, ਦੋਨੇ ਕਮਰੇ ਸਾਡੇ ਸਾਰੇ ਹੀ ਚੋਂਦੇ ਆ। ਤੇ ਹੁਣ ਤਾਂ ਰੱਬ ਮਿਹਰ ਹੀ ਕਰੇ।
ਬਹੁਤ ਔਖਾ ਆ, ਸਾਡਾ ਮਤਲਬ ਔਖਾ ਹੋ ਜਾਣਾ ਰਹਿਣਾ ਇੱਥੇ, ਕਿਉਂਕਿ ਨਾ ਬਈ ਦੋਨੇ ਕਮਰੇ ਚੋਂਦੇ, ਦੋ ਹੀ ਤਾਂ ਸਾਡੇ ਕਮਰੇ ਆ। ਸ਼ੈੱਡ ਥੱਲੇ ਸਾਡੇ ਉੱਦਾਂ ਦੀ ਸਾਰੀ ਬਾਛੜ ਜਾਂਦੀ ਅੰਦਰ ਤੱਕ, ਤੇ ਉੱਥੇ ਸਾਨੂੰ ਉਹਦਾ ਇੰਨਾ ਕੋਈ ਫਾਇਦਾ ਨਹੀਂ ਹੈਗਾ। ਤੇ ਬਾਕੀ ਸਾਡੇ ਨਾਲ ਦਿਆਂ ਦੇ ਵੀ ਹਨਾ ਕਾਫੀ ਉਹਨਾਂ ਦੇ ਚੋ ਰਹੇ ਆ ਕੋਠੇ, ਬੰਦਾ ਹਨਾ ਫਿਰ ਜਾ ਕੇ ਵੀ ਕਿੱਥੇ ਰਹੂਗਾ, ਤਾਂ ਕਰਕੇ ਬਹੁਤ ਔਖਾ। ਹੁਣ ਮੀਂਹ ਨਾ ਆਵੇ ਤਾਂ ਹਨਾ ਵਧੀਆ ਆ, ਪਰ ਬੱਦਲ ਇੰਨਾ ਜ਼ਿਆਦਾ ਗੂੜ੍ਹਾ ਹੋਈ ਜਾਂਦਾ ਨਾ, ਕਾਲੀ ਘਾਟ ਜਿਹੀ ਆ ਰਹੀ ਆ ਫੇਰ। ਬਾਕੀ ਚਲੋ ਠੀਕ ਆ ਜੀ, ਜਿੱਦਾਂ ਵੀ ਹੋਈ ਤੁਹਾਨੂੰ ਦਿਖਾਵਾਂਗੇ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਚੁੱਲ੍ਹੇ ਤੇ ਆਪਾਂ ਰੱਖ ਦਿੱਤੀ ਦਾਲ ਤੇ ਇੱਧਰ ਬਾਲਣ ਬੂਲਣ ਵੀ ਰੱਖਿਆ ਹੋਇਆ ਆ ਤੇ ਮਿੱਟੀ ਲਾ ਲਈ ਸੀਗੀ ਕੁੱਕਰ ਨੂੰ ਵੀ ਹਨਾ, ਧੋ ਹੋ ਜਾਂਦਾ ਵਧੀਆ। ਤੇ ਮੀਂਹ ਫੇਰ ਆ ਗਿਆ ਆ ਜੀ, ਮਾੜਾ ਮਾੜਾ ਬੂੰਦ ਬਾਂਦ, ਬੂੰਦਾ ਬਾਂਦੀ ਜੀ ਹੋ ਰਹੀ ਆ, ਬਹੁਤ ਔਖਾ ਆ ਜੀ। ਦੇਖਦੇ ਆ ਹੁਣ ਕਿੱਦਾਂ ਹੁੰਦੀ ਆ। ਸਮਰ ਦੇ ਪਾਪਾ ਵੀ ਕਿਤੇ ਗਏ ਹੋਏ ਆ ਕਿਸੇ ਦੇ ਕੰਮ ਕੁਮ ਕਰਨ, ਪਲੰਬਰ ਦਾ ਹੀ, ਤੇ ਉਹ ਆਏ ਨੀ ਗੇ ਹਜੇ ਤੱਕ। ਤੇ ਮੈਂ ਤਾਂ ਮੰਮੀ ਨੇ ਸੋਫੇ ਅੰਦਰ ਰੱਖੇ। ਬਹੁਤ ਬੁਰਾ ਹਾਲ ਹੈ, ਇੰਨੇ ਭਾਰੇ ਸੀਗੇ।
ਤੂੰ ਮੇਰਾ ਮਿੱਟੂ ਮਿੱਟੂ ਆ? ਦੱਸ ਦੇ, ਦੱਸ ਦੇ, ਮੇਰਾ ਮਿੱਟੂ ਆ ਤੂੰ? ਹੈਂ? ਤੂੰ ਮੇਰਾ ਸੋਹਣਾ ਬਾਬੂ।